ਹੁਣ ਤੁਹਾਡੀ ਰਿਹਾਇਸ਼ ਕਿੱਥੇ ਹੈ?
ਮੇਰੀ ਨਾਭੇ ਜੀ।
ਠੀਕ ਹੈ।
ਹਾਂ,
ਪਿੰਡੋਂ ਫਿਰ ਪਿੰਡ ਕੋਈ ਨਹੀਂ ਰਹਿ ਰਿਹਾ?
ਪਿੰਡੋਂ ਮੈਂ ਨਾਭੇ ਆ ਗਿਆ, ਪਿੰਡ ਮੇਰਾ ਬ੍ਰਦਰ ਰਹਿੰਦਾ।
ਹੂੰ।
ਹਾਂਜੀ, ਇਹ ਨਾਭੇ ਦੇ ਕੋਲ ਪਿੰਡ ਆਪਣਾ ਦੋਦਾ, ਮਲੇਰਕੋਟਲਾ ਰੋਡ ਹੈ, ਨਾਭੇ ਤੋਂ ਉਹਦੇ ਉੱਤੇ ਆ ਜਾਂਦਾ ਹੈ।
ਤੇ ਨਾਭੇ ਦੀ ਬੰਦ ਬੋਤਲ ਬੜੀ ਮਕਬੂਲ ਹੈ, ਇਹਦੀ ਵਜ੍ਹਾ ਕੀ ਹੈ?
ਇਹਦੀ ਵਜ੍ਹਾ ਪੂਰੀ ਮੈਂ ਲੱਭਣ ਦੀ ਕੋਸ਼ਿਸ਼ ਕੀਤੀ, ਅੰਗਰੇਜ਼ਾਂ ਵੇਲੇ ਮਸ਼ਹੂਰ ਹੁੰਦੀ ਸੀ ਇਹ, ਨਾਭੇ ਦੀਆਂ ਬੰਦ ਬੋਤਲੇ ਤੈਨੂੰ ਪੀਣਗੇ ਨਸੀਬਾਂ ਵਾਲੇ।
ਅੱਛਾ, ਨਸੀਬਾਂ ਵਾਲੇ। ਹਾਂ,
ਪਰ ਬੋਤਲ ਮੈਨੂੰ ਅਜੇ ਤੱਕ ਮੈਂ ਲੱਭੀ ਲੁੱਭੀ ਵੀ ਪੁਰਾਣੇ ਲੋਕਾਂ ਕੋਲ ਕੋਈ ਕਹਿੰਦਾ ਵੀ ਇੱਥੇ ਹੈਗੀ, ਮੈਂ ਦੇਖਣ ਦੀ ਇੱਛਾ ਬਹੁਤ ਆ।
ਨਹੀਂ, ਇਹ ਦੇਸੀ ਦਾਰੂ ਨਾਲ ਸੰਬੰਧਿਤ ਸੀਗੀ?
ਦਾਰੂ ਨਾਲੇ ਸੀ, ਅੰਗਰੇਜ਼ਾਂ ਵੇਲੇ ਨਾਭੇ ਦੀ ਬੰਦ ਬੋਤਲ ਮਸ਼ਹੂਰ ਸੀ।
ਅੱਛਾ,
ਪਰ ਇਹਦੀ ਹਿਸਟਰੀ ਹੁਣ ਮੈਂ ਤੁਹਾਨੂੰ ਫੋਨ 'ਤੇ ਜ਼ਰੂਰ ਦੱਸ ਦੂੰਗਾ ਦਸ ਪੰਜ ਸੱਤ ਦਿਨਾਂ 'ਚ ਪੂਰੀ ਪਤੀ ਪਤਾ ਕਰਕੇ। ਮੈਂ ਲੱਭਣ ਦੀ ਕੋਸ਼ਿਸ਼ ਕੀਤੀ, ਬੰਦੇ ਉਹ ਜਿਹਨੂੰ ਮੈਂ ਪੁੱਛਦਾ ਚੰਗੇ ਚੰਗਿਆਂ ਨੂੰ, ਉਹ ਕਹਿੰਦੇ ਵੀ ਯਾਰ ਰਾਜਿਆਂ ਵੇਲੇ ਇੱਕ ਸ਼ਰਾਬ ਹੁੰਦੀ ਸੀ ਨਾਭੇ ਦੀ ਬਣੀ ਹੋਈ, ਉਹਨੂੰ ਕਹਿੰਦੇ ਵੀ ਨਾਭੇ ਦੀ ਬੰਦ ਬੋਤਲ ਆ।
ਠੀਕ ਹੈ। ਹਾਂ,
ਉਹ ਇੰਨੀ ਕੁ ਦੱਸ ਜਾਂਦੇ ਨੇ, ਪੂਰਾ ਮੈਂ ਡੂੰਘਾਈ 'ਚ ਨਹੀਂ ਗਿਆ, ਇੰਨਾ ਕੁ ਪਤਾ ਵੀ ਨਾਭਾ ਜਾਣਿਆ ਇਸ ਕਰਕੇ ਜਾਂਦਾ, ਨਾਭੇ ਦੀ ਬੰਦ ਬੋਤਲ ਕਰਕੇ।
ਅੱਛਾ, ਹੁਣ ਸਾਨੂੰ ਜਾਂਦਿਆਂ ਜਾਂਦਿਆਂ ਉਹ ਜਿਹੜੇ ਹੁੰਦੇ ਸੀ ਆਵਾਜ਼ਾਂ ਨਿੱਤ ਮਾਰਦੇ, ਉਹਦਾ ਸੁਣਾ ਦਿਓ ਸਾਨੂੰ ਇੱਕ ਪੈਰਾ।
ਹਾਂਜੀ। ਅੱਜ ਬਿਨਾਂ ਹੀ ਪਛਾਣੇ ਕੋਲੋਂ ਲੰਘ ਗਏ, ਅੱਜ ਬਿਨਾਂ ਹੀ ਪਛਾਣੇ ਕੋਲੋਂ ਲੰਘ ਗਏ, ਜੋ ਮਿਲਦੇ ਸੀ ਟੋਲ ਟੋਲ ਕੇ, ਜਿਹੜੇ ਹੁੰਦੇ ਸੀ ਆਵਾਜ਼ਾਂ ਦੂਰੋਂ ਮਾਰਦੇ, ਕੋਲੋਂ ਦੀ ਲੰਘੇ ਬਿਨਾਂ ਬੋਲ ਕੇ, ਕੋਲੋਂ ਦੀ ਲੰਘੇ ਬਿਨਾਂ ਬੋਲ ਕੇ।
ਅੱਛਾ, ਕਈ ਵਾਰ ਬੰਦੇ ਤੁਹਾਡੇ ਗੀਤਾਂ ਦੇ ਨਾਲ ਨਾ ਤੁਹਾਨੂੰ ਜੱਜ ਕਰਨ ਲੱਗ ਪੈਂਦੇ ਆ। ਤੁਹਾਨੂੰ ਤੁਹਾਡੇ ਸਰੋਤੇ ਨੇ, ਦਰਸ਼ਕ ਨੇ ਕਦੀ ਇਹ ਗੱਲ ਕਹੀ ਹੈ ਵੀ ਬਾਈ ਤੁਹਾਡੇ ਗੀਤਾਂ 'ਚ ਉਦਾਸੀ ਹੈ, ਤੁਹਾਡੇ ਗੀਤਾਂ 'ਚ ਮੁਹੱਬਤ ਹੈ, ਤੁਹਾਡੀ ਜ਼ਿੰਦਗੀ 'ਚ ਕੁਝ ਬੀਤਿਆ?
ਹਾਂ, ਮੈਨੂੰ ਪੁੱਛ ਇਹ ਪੁੱਛਦੇ ਆ ਵੀ ਤੁਹਾਡੇ ਦਿਲ ਦੇ ਨੇੜੇ ਕਿਹੜਾ ਗਾਣਾ ਹੈ। ਮੈਂ ਕਿਹਾ ਜੀ ਦਿਲ ਦੇ ਨੇੜੇ ਤਾਂ ਇਹ ਆ ਵੀ ਮੇਰੇ ਸਮੇਂ-ਸਮੇਂ 'ਤੇ ਬਦਲਦੇ ਰਹੇ ਦਿਲ ਦੇ ਨੇੜੇ। ਪਹਿਲਾਂ ਮੈਨੂੰ ਉਹ ਚਾਦਰਾਂ ਸੱਭਿਆਚਾਰਕ ਜੇ ਗਾਉਣ ਦਾ ਬੜਾ ਸ਼ੌਕ ਹੁੰਦਾ, ਮੈਂ ਗਾਣਾ ਗਾਇਆ ਵੀ ਮੈਂ ਕੱਤ ਦੀ ਤਰਿੰਜਣਾ 'ਚ ਚਰਖਾ ਉੱਤੇ ਤੇਰਾ ਨਾਂ ਲਿਖੇ, ਕਿਉਂਕਿ ਅਸੀਂ ਤਾਂ ਬਚਪਨ ਛੋਟੇ ਹੁੰਦਿਆਂ ਨੇ ਦੇਖਿਆ, ਮਾਤਾ ਹੋਰੀ ਕੰਮ ਕਰਦੀਆਂ, ਕੋਈ ਨੇ ਚਰਖਾ ਜਾਂ ਕੱਤੀ ਜਾਣਾ, ਕੋਈ ਦਰੀਆਂ ਜਾਂ ਘਰੇਲੂ ਕੰਮ ਹੁੰਦੇ ਸੀ ਇਹ। ਉਹ ਇੱਕ ਤਰ੍ਹਾਂ ਦਾ ਇਕੱਠੇ ਬੈਠਣ ਦਾ ਸਬੱਬ ਹੁੰਦਾ ਸੀ, ਨਾਲੇ ਕੰਮ ਹੁੰਦਾ ਵੀ ਉਹ ਚੀਜ਼ਾਂ ਵਧੀਆ ਲੱਗਦੀਆਂ। ਉਹ ਫਿਰ ਉਹ ਤੋਂ ਬਾਅਦ ਜੀ ਗਾਣਾ ਅਗਲਾ ਆ ਗਿਆ, ਜਿਸ ਵੇਲੇ ਕਣਕਾਂ ਨੂੰ ਪਹਿਲਾਂ ਪਾਣੀ ਲਾਵੇ ਜੱਟ।
ਪਹਿਲਾ ਪਾਣੀ ਲਾ।
ਮਾਂ ਜੀ ਇਹ ਮੇਰੀ ਹੁਣ ਇਹ ਪਸੰਦ ਬਣ ਗਿਆ। ਉਹ ਤੋਂ ਬਾਅਦ ਫਿਰ ਮੈਂ ਇੱਕ ਪਿੱਛੇ ਜਿਹੇ ਤਜਰਬਾ ਕੀਤਾ, ਇੱਕ ਗਾਣਾ ਗਾਇਆ ਵੀ ਮੈਂ ਚਾਦਰ ਕੱਢਦੀ ਬੈਠੀ ਦਰਵਾਜ਼ੇ ਪਾਵਾਂ ਮੋਰ।
ਹਾਂ
ਮੈਂ ਕਿਹਾ ਹੁਣ ਮੈਨੂੰ ਇਹ ਵਧੀਆ। ਅਤੇ ਹਾਲਾਂਕਿ ਗਾਣੇ ਤਾਂ ਸਾਰੇ ਵਧੀਆ ਹੁੰਦੇ ਆ ਜੀ, ਖੁਸ਼ੀ ਵੇਲੇ ਖੁਸ਼ੀ ਦੇ ਵਧੀਆ ਲੱਗਦੇ ਆ, ਦੁੱਖ ਵੇਲੇ ਦੁਖੀ ਵਧੀਆ ਲੱਗਦਾ, ਜਾਂ ਜਾਂ ਤੁਹਾਡਾ ਸੁਭਾਅ ਬਣ ਜਾਂਦਾ।
ਹਾਂਜੀ, ਕੋਈ ਸ਼ੱਕ ਨਹੀਂ।
ਅਤੇ ਇਹ ਮੇਰੀ ਖੁਸ਼ਕਿਸਮਤੀ ਰਹੀ ਕਿ ਪ੍ਰਗਟ ਹੋਰੀ ਕੋਈ ਪਰਮਾਤਮਾ ਨੇ ਇਸ ਜਨਮ 'ਚ ਮੈਨੂੰ ਮਿਲਾਉਣੇ ਸੀ ਅਤੇ ਮੈਂ ਇਹ ਲਾਈਨ 'ਚ ਆਉਣਾ ਸੀ, ਅਤੇ ਇੰਨੇ ਸੋਹਣੇ ਗਾਣੇ ਦੇ ਕੇ ਗਏ ਆ। ਅੱਜ ਤਾਂ ਉਹਦੇ ਪ੍ਰਗਟ ਸਿੰਘ ਹੋਰਾਂ ਦੇ ਗਾਣੇ ਚਾਰ ਪੰਜ ਹੋਰ ਬਹੁਤ ਵਧੀਆ ਪਏ ਆ, ਇੱਕ ਦੋ ਲਾਈਨਾਂ ਜਿਹੀਆਂ ਪੂਰੀਆਂ ਹੋਣੀਆਂ ਰਹਿੰਦੀਆਂ, ਸਾਡਾ ਬੈਠਣ ਦਾ ਹੀ ਅਜੇ ਸਬੱਬ ਨਹੀਂ ਬਣਿਆ। ਅਤੁਲ ਸ਼ਰਮਾ ਜੀ ਫਿਰ ਥੋੜ੍ਹੇ ਜਿਹੇ ਪ੍ਰੋਬਲਮ 'ਚ ਰਹੇ ਅਤੇ ਮੇਰੇ ਤੋਂ ਉਹਨਾਂ ਬਿਨਾਂ ਜਾਇਆ ਨਹੀਂ ਜਾਂਦਾ ਕਿਤੇ, ਸੱਚੀ ਆ, ਜਿੱਥੇ ਪਿਆਰ ਜਿਹਾ ਬਣ ਜਾਂਦਾ ਹੈ ਨਾ।
ਹਾਂ, ਇਹ ਤੁਹਾਡਾ ਸੁਭਾਅ, ਤੁਹਾਡਾ ਸੁਭਾਅ।
ਹੁਣ ਮੈਨੂੰ ਫੋਨ ਆਇਆ ਅਤੇ ਮੈਂ ਕਿਹਾ ਜੀ ਅੱਜ ਕੰਮ ਕਾਰ ਤਾਂ ਮੇਰਾ ਚੱਲੀ ਜਾਂਦਾ।
ਪ੍ਰਗਟ ਹੋਰਾਂ ਦੇ ਜਾਣ ਦਾ ਫਿਰ ਤੁਸੀਂ ਜਿਹੜਾ ਘਾਟਾ ਉਹ ਫਿਰ ਕਿਵੇਂ ਬਰਦਾਸ਼ਤ ਕਰਦੇ ਹੋ?
ਹਾਂ, ਹੁਣ ਟਰਾਈ ਕਰਾਂਗੇ ਗਾਣੇ ਗੂਣੇ ਲੈ ਕੇ ਕਿਸੇ ਤੋਂ ਕੋਈ, ਉਹ ਜਿਵੇਂ ਉਹਨਾਂ ਦੀ ਬੇਦਲ ਸਾਹਿਬ ਹੈਗੇ ਆ, ਲਿਖ ਲੈਂਦੇ ਆ, ਬਹੁਤ ਸੋਹਣਾ ਲਿਖ ਲੈਂਦੇ ਆ ਉਹ, ਪਰ ਪ੍ਰਗਟ ਤੋਂ ਜੋ ਇਨਸਾਨ ਹੁੰਦਾ ਉਹ ਤਾਂ ਉਹੀ ਹੁੰਦਾ।